ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਕਨਸਰੀ ਮੱਲਾ ਇਨਛਾ ਪੂਰਕ ਸਰਬ ਸੁਖ ਦਾਤਾ ਹਰ ਜਗ ਹੈ ਵਸ ਹੈ ਕੰਮ ਤੇ ਨਾ ਸੋ ਐਸਾ ਹਰ ਧਿਆਈਆਂ ਮੇ ਰੇਤੀ ਅੜੇ ਤਾਂ ਸਰਬ ਸੁਖ ਆਵੇ ਮੇਰੇ ਮਨਾਂ ਇੱਛਾ ਔਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮ ਤੇ ਨਾ ਸੋਹੈ ਸਾ ਹਰ ਧਿਆਇ ਹੈ ਮੇਰੇ ਜੀ ਹਰੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਜਪੁ ਬਨ ਸਤਨਾ ਸਦਾ ਸਤਨਾਮ ਹਰਦ ਪਰਤ ਮਗ ਉਜਲ ਹੋਈ ਹੈ ਨਿਤ ਧਿਆਈਐ ਹਰ ਮੁਖ ਨਿਰੰਜਨਾ ਰਹਾ ਝੈ ਹਰ ਸਿਮਰਨ ਭਰਿਆ ਤੈਉ ਉਪਾਤ ਗਤ ਕੀਨੀ ਵਡ ਪਾਗੀ ਹਰ ਜਪਨਾ ਜਨ ਨਾਨਕ ਕਾਗੁਰ ਇਹ ਮਤ ਦਿੱਤੀ ਜਪ ਹਰ ਪਾਉ ਜਨ ਤਨ ਜੈ ਹਰ ਸਿਮਰਨ ਭਇਆ ਤੈਉ ਉਪਾਤ ਗਤ ਕੀਨੀ ਵਡ ਪਾਗੀ ਹਰ ਜਪਨਾ ਤਕੀਨੀ ਜਪ ਹਰ ਪਾਉ ਜਲ ਤਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ